ਅਸੀਂ ਇੱਕ ਜਾਂ ਦੋ ਦਿਨਾਂ ਦੇ ਵਿੱਚ ਇਹ ਕਾਗਜ਼ ਭਰਨ ਦਾ ਪ੍ਰੋਸੀਜਰ ਖਤਮ ਕਰ ਲਵਾਂਗੇ ਔਰ ਸਾਰੇ ਪਿੰਡਾਂ ਦੇ ਵਿੱਚ ਸਾਡੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਬੜੇ ਹੀ ਜੋਸ਼ ਨਾਲ ਇਹਨਾਂ ਚੋਣਾਂ 'ਚ ਪਾਰਟੀਸਪੇਟ ਕਰ ਰਹੇ ਨੇ ਔਰ ਅਸੀਂ ਪੂਰੀ ਲੀਡ ਦੇ ਨਾਲ ਇਸ ਚੋਣ ਨੂੰ ਜਿਹੜਾ ਜਿੱਤ ਕੇ ਅੱਗੇ ਲੈ ਕੇ ਆਵਾਂਗੇ। ਪੰਜਾਬ ਦੇ ਲੋਕ ਜਾਣਦੇ ਆ ਕਿ ਅਸੀਂ ਆਪਸੀ ਭਾਈਚਾਰਾ ਬਿਲਕੁਲ ਬਰਕਰਾਰ ਰੱਖਿਆ ਹੋਇਆ ਔਰ ਪੰਜਾਬ ਦਾ ਮਾਹੌਲ ਜਿਹੜਾ ਵਧੀਆ ਰੱਖਣ ਦੇ ਲਈ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਸਦਾ ਹੀ ਯਤਨਸ਼ੀਲ। ਹਰਿਆਣਾ ਜੋ ਮਰਜ਼ੀ ਕਰ ਲਵੇ, ਪਰ ਜੇ ਅਸੀਂ ਇਤਿਹਾਸ ਦੇ ਸਿਰ ਤੇ ਵੀ ਦੇਖ ਲਈਏ ਤਾਂ ਚੰਡੀਗੜ੍ਹ ਪੰਜਾਬ ਤੋਂ ਕਦੇ ਵੀ ਅਲੱਗ ਨਹੀਂ ਸੀਗਾ ਔਰ ਪੰਜਾਬ ਦਾ ਦਾਇਰਾ ਹੀ ਬਹੁਤ ਵੱਡਾ ਸੀ ਔਰ ਇਹ ਸਿਆਸਤਾਂ ਦੇ ਵਿੱਚ ਪੰਜਾਬ ਨੂੰ ਘੇਰਿਆ ਗਿਆ ਔਰ ਅਸੀਂ ਇਹ ਆਪਣੀ ਲੜਾਈ ਲੜਾਂਗੇ। ਕਈ ਵਾਰੀ ਇਹ ਹੁੰਦਾ ਕਿ ਇਲੈਕਸ਼ਨਾਂ ਦੇ ਨੇੜੇ ਆ ਕੇ ਹਰੇਕ ਵਰਗ ਚਾਹੁੰਦਾ ਕਿ ਕੋਈ ਦਬਾਅ ਬਣਾ ਕੇ ਅਸੀਂ ਇਹ ਆਪਣੀਆਂ ਮੰਗਾਂ ਪੂਰੀਆਂ ਕਰੀਏ, ਪਰ ਪੰਜਾਬ ਸਰਕਾਰ ਹਮੇਸ਼ਾ ਹੀ ਆਪਣੇ ਮੁਲਾਜ਼ਮਾਂ ਦੇ ਨਾਲ ਹੈ।
ਮੈਡਮ, ਜ਼ਿਲ੍ਹਾ ਪ੍ਰੀਸ਼ਦ ਦੇ ਬਲਾਕ ਸੰਮਤੀ ਦੀਆਂ ਚੋਣਾਂ ਦੀ ਜਿਹੜੇ ਕਦੋਂ ਕਾਗਜ਼ ਭਰਨ ਜਾ ਰਹੇ ਹੈਗੇ ਆਪਣੇ ਉਮੀਦਵਾਰ ਦੇ?
ਦੇਖੋ ਜੀ, ਅਸੀਂ ਇੱਕ ਜਾਂ ਦੋ ਦਿਨਾਂ ਦੇ ਵਿੱਚ ਇਹ ਕਾਗਜ਼ ਭਰਨ ਦਾ ਪ੍ਰੋਸੀਜਰ ਖਤਮ ਕਰ ਲਵਾਂਗੇ ਔਰ ਸਾਰੇ ਪਿੰਡਾਂ ਦੇ ਵਿੱਚ ਸਾਡੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਬੜੇ ਹੀ ਜੋਸ਼ ਨਾਲ ਇਹਨਾਂ ਚੋਣਾਂ 'ਚ ਪਾਰਟੀਸਪੇਟ ਕਰ ਰਹੇ ਨੇ ਔਰ ਅਸੀਂ ਪੂਰੀ ਲੀਡ ਦੇ ਨਾਲ ਇਸ ਚੋਣ ਨੂੰ ਜਿਹੜਾ ਜਿੱਤ ਕੇ ਅੱਗੇ ਲੈ ਕੇ ਆਵਾਂਗੇ।
ਪੰਜਾਬ ਦੇ ਹਾਲਾਤਾਂ ਬਾਰੇ ਜਾਂ ਦੇਖੋ ਕਾਨੂੰਨੀ ਵਿਵਸਥਾ ਨੂੰ ਲੈ ਕੇ ਰੰਧਾਵਾ ਵੱਲੋਂ ਜਿਹੜੇ ਅਹ, ਗ੍ਰਹਿ ਮੰਤਰੀ ਨੂੰ ਚਿੱਠੀ ਲਿਖੀ ਗਈ ਹੈ।
ਇਹ ਸਿਰਫ ਸਿਆਸਤ ਹੁੰਦੀ ਹੈ, ਜਦੋਂ ਇਲੈਕਸ਼ਨਾਂ ਆਉਂਦੀਆਂ ਨੇ ਤਾਂ ਉਦੋਂ ਇਹ ਗੱਲਾਂ ਵੀ ਆ ਜਾਂਦੀਆਂ ਨੇ ਕਿ ਕਾਨੂੰਨੀ ਵਿਵਸਥਾ ਠੀਕ ਨਹੀਂ ਹੈ ਜਾਂ ਸਾਨੂੰ ਬਾਰਡਰਾਂ ਤੋਂ ਖਤਰਾ। ਸੋ ਇਹ ਪਹਿਲੀ ਵਾਰੀ ਨਹੀਂ, ਉਹ ਜਿਨ੍ਹਾਂ ਨੂੰ ਚਿੱਠੀ ਲਿਖਦੇ ਆ ਉਹ ਵੀ ਇਹੀ ਕੁਛ ਕਰਦੇ ਆ ਤੇ ਇਹ ਵੀ ਇਹੀ ਕੁਛ ਕਰਦੇ ਆ। ਸੋ ਪੰਜਾਬ ਦੇ ਲੋਕ ਜਾਣਦੇ ਆ ਕਿ ਅਸੀਂ ਆਪਸੀ ਭਾਈਚਾਰਾ ਬਿਲਕੁਲ ਬਰਕਰਾਰ ਰੱਖਿਆ ਹੋਇਆ ਔਰ ਪੰਜਾਬ ਦਾ ਮਾਹੌਲ ਜਿਹੜਾ ਵਧੀਆ ਰੱਖਣ ਦੇ ਲਈ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਸਦਾ ਹੀ ਯਤਨਸ਼ੀਲ ਨੇ।
ਹਰਿਆਣਾ ਨੇ ਜਿਹੜਾ ਹੈਗਾ ਆਪਣੀ ਵਿਧਾਨ ਸਭਾ ਅਲੱਗ ਵਿਧਾਨ ਸਭਾ ਨੂੰ ਲੈ ਕੇ ਜਿਹੜਾ ਹੈਗਾ ਅਹ, ਕੇਂਦਰ ਕੋਲ ਪ੍ਰਸਤਾਵ ਰੱਖਿਆ ਸੀ, ਉਹ ਰੱਦ ਕਰ ਦਿੱਤਾ ਗਿਆ।
ਦੇਖੋ, ਹਰਿਆਣਾ ਜੋ ਮਰਜ਼ੀ ਕਰ ਲਵੇ, ਪਰ ਜੇ ਅਸੀਂ ਇਤਿਹਾਸ ਦੇ ਸਿਰ ਤੇ ਵੀ ਦੇਖ ਲਈਏ ਤਾਂ ਚੰਡੀਗੜ੍ਹ ਪੰਜਾਬ ਤੋਂ ਕਦੇ ਵੀ ਅਲੱਗ ਨਹੀਂ ਸੀਗਾ ਔਰ ਪੰਜਾਬ ਦਾ ਦਾਇਰਾ ਹੀ ਬਹੁਤ ਵੱਡਾ ਸੀ ਔਰ ਇਹ ਸਿਆਸਤਾਂ ਦੇ ਵਿੱਚ ਪੰਜਾਬ ਨੂੰ ਘੇਰਿਆ ਗਿਆ ਔਰ ਅਸੀਂ ਇਹ ਆਪਣੀ ਲੜਾਈ ਲੜਾਂਗੇ।
ਦੂਸਰੇ ਪਾਸੇ ਕਨੈਕਟਰਾਂ ਦੇ ਬੱਸ ਕਨੈਕਟਰਾਂ ਦਾ ਮਾਮਲਾ ਲਗਾਤਾਰ ਚੱਲਦਾ ਚੱਲਦਾ ਆ ਰਿਹਾ ਹੈਗਾ, ਕਿਸ ਤਰ੍ਹਾਂ ਸੋਲਵ ਕਰੇਗਾ?
ਕਈ ਵਾਰੀ ਕਈ ਵਾਰੀ ਇਹ ਹੁੰਦਾ ਕਿ ਇਲੈਕਸ਼ਨਾਂ ਦੇ ਨੇੜੇ ਆ ਕੇ ਹਰੇਕ ਵਰਗ ਚਾਹੁੰਦਾ ਕਿ ਕੋਈ ਦਬਾਅ ਬਣਾ ਕੇ ਅਸੀਂ ਇਹ ਆਪਣੀਆਂ ਮੰਗਾਂ ਪੂਰੀਆਂ ਕਰੀਏ, ਪਰ ਪੰਜਾਬ ਸਰਕਾਰ ਹਮੇਸ਼ਾ ਹੀ ਆਪਣੇ ਮੁਲਾਜ਼ਮਾਂ ਦੇ ਨਾਲ ਹੈ। ਚਾਹੇ ਇਸ ਤਰ੍ਹਾਂ ਦੇ ਧਰਨੇ ਪ੍ਰਦਰਸ਼ਨ ਨਾ ਵੀ ਕੀਤੇ ਜਾਣ, ਗੱਲਬਾਤ ਰਾਹੀਂ ਮਸਲਾ ਹੱਲ ਕਰ ਲਿਆ ਜਾਵੇ ਤਾਂ ਮੈਨੂੰ ਲੱਗਦਾ ਜ਼ਿਆਦਾ ਵਧੀਆ।